ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਜੋ ਗੱਲ ਕਰਾਂਗੇ ਕਿ ਤੁਹਾਡੇ ਨਾਲ ਕੋਈ ਸ਼ਕਤੀ ਹੈ, ਸੋ ਮਾਲਕ ਦੀ ਕਿਰਪਾ ਹੈ ਤੇ ਕਿਵੇਂ ਪਤਾ ਲਗਾ ਸਕਦੇ ਹਾਂ ਤੇ ਕੀ ਸੰਕੇਤ ਮਿਲਦਾ ਹੈ। ਸੋ ਜਿਹਦੇ ਨਾਲ ਕੋਈ ਗੱਲ ਰੱਬੀ ਹੁੰਦੀ ਹੈ, ਸੋ ਉਹਨੂੰ ਕੋਈ ਨਾ ਕੋਈ ਪਰਮਾਤਮਾ ਸੰਕੇਤ ਦੇਣਾ ਸ਼ੁਰੂ ਕਰ ਦਿੰਦਾ ਸਮਾਂ ਆਉਣ 'ਤੇ। ਸੋ ਜ਼ਰੂਰੀ ਨਹੀਂ ਹੈ ਕਿ ਸ਼ੁਰੂਆਤ ਜ਼ਿੰਦਗੀ ਦੀ ਹੋਈ ਹੈ ਤਾਂ ਹੁਣ ਤੋਂ ਹੀ ਸਾਨੂੰ ਪਰਮਾਤਮਾ ਉਹ ਰਸਤਾ ਸਾਫ਼ ਕਰਕੇ ਦੇ ਦੇਵੇ, ਹੁਣ ਤੋਂ ਹੀ ਸਾਨੂੰ ਰਸਤਾ ਦੇ ਦੇਵੇ। ਪਹਿਲਾਂ ਦੁਨੀਆਂਦਾਰੀ ਉਹ ਪਰਮਾਤਮਾ ਦਿਖਾਉਂਦਾ ਹੈ ਕਿ ਇਸ ਦੁਨੀਆਂਦਾਰੀ 'ਤੇ ਰਹਿ ਕੇ ਕੁਝ ਵਕਤ ਗੁਜ਼ਾਰ ਕੇ ਇਨਸਾਨ ਦੇਖੇ, ਫਿਰ ਸੱਚਾਈ ਪਤਾ ਚੱਲਦੀ ਆ। ਤਾਂ ਫਿਰ ਜਦੋਂ ਸਭ ਰਿਸ਼ਤੇ ਨਾਤਿਆਂ ਦੀ ਪਰਖ ਹੋ ਜਾਂਦੀ ਹੈ, ਫਿਰ ਪਰਮਾਤਮਾ ਆਪ ਬਾਂਹ ਫੜਦਾ ਹੈ ਅਤੇ ਕੁਝ ਸੰਕੇਤ ਦੇਣੇ ਸ਼ੁਰੂ ਕਰਦਾ ਹੈ, ਜਦੋਂ ਦੇਖਦਾ ਹੈ ਕਿ ਹੁਣ ਇਹਦਾ ਰਿਸ਼ਤੇ ਨਾਤਿਆਂ ਦੇ ਵਿੱਚ ਮੋਹ ਨਹੀਂ ਰਿਹਾ। ਸੋ ਇਸ ਕਰਕੇ ਕਿਸੇ ਸਮੇਂ ਦੇ ਹਿਸਾਬ ਨਾਲ ਪਰਮਾਤਮਾ ਸੰਕੇਤ ਦਿੰਦਾ ਹੈ ਤਾਂ ਜੋ ਤੁਹਾਡੀ ਅਨਮੋਲ ਚੀਜ਼ ਹੈ ਉਹ ਪਰਮਾਤਮਾ ਸਹੀ ਟਾਈਮ ਆਉਣ 'ਤੇ ਦਿੰਦਾ ਹੈ। ਸੋ ਕਿਹਦੇ ਨਾਲ ਕਿਹੜੀ ਸ਼ਕਤੀ ਹੈ, ਇਹ ਵੀ ਇਸ਼ਾਰਾ ਜੋ ਪਰਮਾਤਮਾ ਦੇ ਦਿੰਦਾ ਹੈ। ਸੋ ਹੁਣ ਪਤਾ ਕਿਵੇਂ ਲਗਾਉਣਾ ਹੈ ਕਿ ਤੁਹਾਡੇ ਨਾਲ ਵੀ ਕੋਈ ਸ਼ਕਤੀ ਚੱਲਦੀ ਹੈ? ਸੋ ਇਸ ਵੀਡੀਓ ਨੂੰ ਸੁਣੋ, ਸੁਣ ਕੇ ਅਮਲ ਜ਼ਰੂਰ ਕਰਨਾ। ਸੋ ਵੀਡੀਓ ਨੂੰ ਪੂਰੀ ਸੁਣਨਾ, ਤਾਂਹੀਓ ਗੱਲ ਸਮਝ ਵਿੱਚ ਆਉਂਦੀ ਆ, ਕਿਉਂਕਿ ਮਾਲਕ ਦੀਆਂ ਰਮਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਅਸੀਂ ਇਹਨਾਂ ਰਮਜ਼ਾਂ ਨੂੰ ਨਹੀਂ ਸਮਝਾਂਗੇ, ਉਨਾ ਚਿਰ ਗੱਲ ਜਿਹੜੀ ਉਹ ਕਦੇ ਗੇੜ ਵਿੱਚ ਨਹੀਂ ਆਵੇਗੀ। ਸੋ ਗਿਆਨ ਪੈਦਾ ਉਦੋਂ ਹੁੰਦਾ ਹੈ ਜਦੋਂ ਅਸੀਂ ਕੁਝ ਗੱਲਾਂ ਨੂੰ ਜ਼ਿੰਦਗੀ ਵਿੱਚ ਲਾਗੂ ਕਰਦੇ ਹਾਂ ਅਤੇ ਸਮਝਣ ਦੀ ਕੋਸ਼ਿਸ਼ ਕਰਦੇ। ਜਦੋਂ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਗਿਆਨ ਆਪਣੇ ਆਪ ਆਉਣਾ ਸ਼ੁਰੂ ਹੋ ਜਾਂਦਾ, ਕਿਉਂਕਿ ਰੂਹ ਨੂੰ ਜੋ ਚੰਗੀਆਂ ਗੱਲਾਂ ਲੱਗਦੀਆਂ ਉਹ ਰੂਹ ਜੋ ਕੈਚ ਕਰਦੀ ਹੈ ਅਤੇ ਹੌਲੀ ਹੌਲੀ ਰੂਹ ਜਿਹੜੀ ਆ ਬਲਵਾਨ ਹੋਣੀ ਸ਼ੁਰੂ ਹੋ ਜਾਂਦੀ ਆ। ਸੇਵਾ ਸਿਮਰਨ ਦੇ ਸਿਰ 'ਤੇ, ਸੱਚਾਈ ਦੇ ਰਸਤੇ 'ਤੇ ਜਿਹੜੇ ਇਨਸਾਨ ਚੱਲਦੇ ਆ, ਸੋ ਉਹਨਾਂ ਦੇ ਨਾਲ ਫਿਰ ਉਹ ਫਰਿਸ਼ਤਾ ਸਿੱਧਾ ਹੋ ਜਾਂਦਾ ਹੈ, ਤਾਂ ਫਿਰ ਸੰਕੇਤ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਕੱਲ੍ਹ ਦਿਨ ਵੀਰਵਾਰ ਹੈ ਤਾਂ ਬਹੁਤ ਹੀ ਖਾਸ, ਬਹੁਤ ਹੀ ਪਾਕ ਪਵਿੱਤਰ ਦਿਨ ਹੈ। ਸੋ ਰੋਜ਼ੇ ਖਤਮ ਹੋਏ ਹੈ, ਅੱਜ ਈਦ ਮਨਾਈ ਜਾ ਰਹੀ ਆ ਅਤੇ ਆਪਣੇ ਭਾਰਤ ਦੇ ਵਿੱਚ ਕੱਲ੍ਹ ਈਦ ਮਨਾਈ ਜਾਵੇਗੀ। ਸੋ ਈਦ ਦੇ ਦਿਨ ਆਪਾਂ ਕਿਹਾ ਸੀ ਕਿ ਇੱਕ ਕਰਮ ਜ਼ਰੂਰ ਕਰਨਾ ਜੀ, ਖਜੂਰ ਦਾ ਤੁਸੀਂ ਭੋਗ ਆਪਣੇ ਪੀਰੋ ਮੁਰਸ਼ਿਦ ਨੂੰ ਜ਼ਰੂਰ ਲਗਾਉਣਾ। ਸੋ ਜ਼ਰੂਰੀ ਨਹੀਂ ਹੈ ਕਿ ਤੁਸੀਂ ਸ਼ਾਮ ਨੂੰ ਲਗਾਉਣਾ ਜਾਂ ਕਿਸ ਵਕਤ, ਜਿਸ ਟਾਈਮ ਤੁਸੀਂ ਚਿਰਾਗ ਰੋਸ਼ਨ ਕਰੋਗੇ ਸ਼ਾਮ ਦੇ ਵੇਲੇ, ਤਾਂ ਤੁਸੀਂ ਉਸੇ ਟਾਈਮ ਖਜੂਰ ਦਾ ਭੋਗ ਲਗਾ ਸਕਦੇ ਹੋ, ਕਿਉਂਕਿ ਆਪਾਂ ਕੋਈ ਪੂਰੇ ਰੋਜ਼ੇ ਨਹੀਂ ਰੱਖੇ ਹੋਏ ਜਿਹੜਾ ਕਿ ਅਸੀਂ ਉਸ ਵਕਤ ਦਾ ਇੰਤਜ਼ਾਰ ਕਰਨਾ ਹੈ। ਸੋ ਜਿਵੇਂ ਆਪਾਂ ਪ੍ਰਸ਼ਾਦ ਪਹਿਲਾਂ ਆਪਣੇ ਦਰਬਾਰ 'ਤੇ ਚੜ੍ਹਾਉਂਦੇ ਹਾਂ, ਉਸੇ ਹਿਸਾਬ ਨਾਲ ਚੜ੍ਹਾਉਣਾ ਹੈ। ਸੋ ਇਹ ਇੱਕ ਕਰਮ ਹੋਰ ਕਰਨਾ ਜੀ ਕਿ ਨਿਆਜ਼ ਜੋ ਵੀਰਵਾਰ ਦੀ ਹੈ, ਜੇਕਰ ਉਹ ਵੱਖਰੀ ਹਰ ਹਫ਼ਤੇ ਦਿੰਦੇ ਹੋ ਤਾਂ ਉਹ ਵੱਖਰੀ ਹੀ ਬਣਾਉਣੀ ਹੈ, ਅਤੇ ਇਹ ਜੋ ਈਦ ਦਾ ਪ੍ਰਸ਼ਾਦ ਹੈ ਇਹ ਵੱਖਰਾ ਹੀ ਤੁਸੀਂ ਵੰਡਣਾ ਹੈ ਮਾਲਕ ਦਾ ਨਾਮ ਲੈ ਕੇ।
ਸੋ ਬਾਕੀ ਜੇਕਰ ਕਿਸੇ ਦੀ ਸ਼ਰਧਾ ਹੈ ਕਿ ਕੱਲ੍ਹ ਵੀਰਵਾਰ ਦਾ ਵਰਤ ਵੀ ਰੱਖਣਾ ਹੈ ਤਾਂ ਰੱਖ ਸਕਦੇ ਆ। ਸੋ ਜੇਕਰ ਨਹੀਂ ਰੱਖਣਾ ਚਾਹੁੰਦੇ, ਤੁਹਾਡੀ ਇੱਛਾ ਹੈ। ਸੋ ਬਾਕੀ ਵਰਤ ਰੋਜੇ ਜੋ ਉਹ ਤਾਂ ਪੂਰੇ ਅੱਜ ਹੋ ਚੁੱਕੇ ਆ। ਸੋ ਬਾਕੀ ਉਹ ਤੁਹਾਡੀ ਸ਼ਰਧਾ ਹੈ ਕਿ ਵੀਰਵਾਰ ਦਾ ਤੁਸੀਂ ਵਰਤ ਰੱਖਣਾ ਚਾਹੁੰਦੇ ਹੋ ਜਾਂ ਫਿਰ ਨਹੀਂ ਰੱਖਣਾ ਚਾਹੁੰਦੇ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸੀਏ ਜੀ ਪਹਿਲਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਸਵੇਰੇ ਚਾਰ ਤੋਂ ਪੰਜ ਵਜੇ ਦੇ ਵਿੱਚ ਕੀ ਚਿਰਾਗ ਰੋਸ਼ਨ ਕਰ ਸਕਦੇ ਆ? ਸੋ ਬਿਲਕੁਲ ਕਰ ਸਕਦੇ ਆ। ਸੋ ਹਮੇਸ਼ਾ ਆਪਾਂ ਇੱਕ ਗੱਲ ਕਹਿੰਦੇ ਕਿ ਜਦੋਂ ਤੁਹਾਡਾ ਟਾਈਮ, ਜਦੋਂ ਤੁਹਾਡੇ ਕੋਲ ਵਕਤ ਹੈ, ਉਦੋਂ ਹੀ ਕਰਮ ਕਰ ਦੇਣਾ ਚਾਹੀਦਾ ਹੈ। ਸੋ ਜੇਕਰ ਸ਼ਾਮ ਦਾ ਚਿਰਾਗ ਤੁਸੀਂ ਰੋਸ਼ਨ ਨਹੀਂ ਕਰ ਸਕਦੇ, ਕੋਈ ਕੰਮਕਾਰ ਦੇ ਵਿੱਚ ਬੀਜੀ ਹੋ, ਤਾਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਚਿਰਾਗ ਰੋਸ਼ਨ ਕਰ ਸਕਦੇ ਆ, ਰੋਜ਼ਾ ਸਾਫ਼ ਕਰਕੇ, ਅਤੇ ਉਹ ਮਾਲਕ ਸੇਵਾ ਨੂੰ ਚਾਰ ਵਜੇ ਵਾਲੀ ਨੂੰ ਬਹੁਤ ਜਲਦ ਕਬੂਲ ਕਰਦਾ ਹੈ। ਸੋ ਤਾਂ ਬਹੁਤ ਹੀ ਕਰਮਾਂ ਵਾਲੀ ਗੱਲ ਹੁੰਦੀ ਆ ਕਿ ਜਿਹੜਾ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਸੇਵਾ ਕਰ ਲੈਣੀ, ਚਿਰਾਗ ਰੋਸ਼ਨ ਕਰ ਦੇਣੇ। ਸੋ ਉਸ ਵੇਲੇ ਦੇਵੀ ਦੇਵਤਿਆਂ ਦਾ, ਪਰਮਾਤਮਾ ਦਾ ਫਿਰਕਾ ਹੁੰਦਾ ਹੈ, ਪਹਿਰਾ ਫਿਰਕਾ ਉਹਨਾਂ ਦਾ ਹਰ ਇੱਕ ਘਰ ਵਿੱਚ ਹੁੰਦਾ ਹੈ। ਜਿਸ ਘਰ ਦੇ ਵਿੱਚ ਸੇਵਾ ਹੁੰਦੀ ਹੈ ਉੱਥੇ ਵੱਧ ਫਿਰਕਾ ਹੋ ਜਾਂਦਾ ਹੈ। ਇਸ ਕਰਕੇ ਕਰਮ ਤੁਸੀਂ ਕਰ ਸਕਦੇ ਆ ਇਹ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਅਸੀਂ ਸੇਵਾ ਵੀ ਕਰਦੇ ਆ, ਪਰ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਬਹੁਤ ਆ ਆਈਆਂ ਹੈ, ਆ ਰਹੀਆਂ ਹੈ, ਸੋ ਅਸੀਂ ਇਹਦੇ ਲਈ ਕੀ ਕਰੀਏ? ਸੋ ਦੇਖੋ, ਆਪਾਂ ਹਮੇਸ਼ਾ ਹੀ ਕਹਿੰਦੇ ਕਿ ਕਰਮ ਕਰੋ। ਸੋ ਇੱਕ ਕਰਮ ਕਰਨਾ ਜ਼ਰੂਰੀ ਹੈ, ਦੂਸਰਾ ਵਿਸ਼ਵਾਸ ਜ਼ਰੂਰੀ ਹੋਣਾ ਚਾਹੀਦਾ। ਜੇਕਰ ਤੁਸੀਂ ਚੰਗਾ ਕਰਮ ਕਰਦੇ ਹੋ, ਸੇਵਾ ਕਰਦੇ ਹੋ, ਤਾਂ ਵਿਸ਼ਵਾਸ ਜਿਹੜਾ ਬਹੁਤ ਵੱਡੀ ਚੀਜ਼ ਹੈ। ਵਿਸ਼ਵਾਸ ਰੱਖ ਕੇ ਸੇਵਾ ਕਰਨੀ ਕਿ ਅਸੀਂ ਜਿਨ੍ਹਾਂ ਦੀ ਸੇਵਾ ਕਰ ਰਹੇ ਹਾਂ ਉਹ ਬਹੁਤ ਹੀ ਕਰਨੀ ਦੇ ਮਾਲਕ ਆ। ਜੇਕਰ ਅਸੀਂ ਇਹ ਸੇਵਾ ਕਰਦੇ ਹਾਂ, ਅਸੀਂ ਉਹਨਾਂ ਨੂੰ ਸਮਝਦੇ ਹਾਂ ਕਿ ਉਹ ਹੈ, ਇਸ ਲਈ ਇਨਸਾਨ ਸੇਵਾ ਕਰਦਾ ਹੈ। ਅਤੇ ਜੇਕਰ ਤੁਸੀਂ ਉਹਨਾਂ ਨੂੰ ਸਮਝ ਲਿਆ ਕਿ ਉਹ ਹੈ, ਉਹ ਸਭ ਕੁਛ ਦੇਖੇਗਾ, ਤਾਂ ਫਿਰ ਉਹਦਾ ਇੱਕ ਫਰਜ਼ ਹੋ ਜਾਂਦਾ, ਡਿਊਟੀ ਲੱਗ ਜਾਂਦੀ ਹੈ ਮੁਰਸ਼ਿਦ ਦੀ, ਤਾਂ ਫਿਰ ਉਹ ਸਭ ਕੁਛ ਦੇਖਦਾ ਹੈ। ਜਦੋਂ ਅਸੀਂ ਸੇਵਾ ਤਾਂ ਕਰਦੇ ਪਰ ਡਾਵਾਂ ਡੋਲ, ਸੇਵਾ ਤਾਂ ਕਰਦੇ, ਚਿਰਾਗ ਰੋਸ਼ਨ ਕਰਦੇ ਹਾਂ, ਪਰ ਮਨ ਵਿੱਚ ਇਹ ਵਿਸ਼ਵਾਸ ਨਹੀਂ ਹੈ। ਬੜਾ ਵਧੀਆ ਕਿਸੇ ਫਕੀਰ ਨੇ ਆਖਿਆ ਹੈ ਕਿ ਜੇ ਪਰਮਾਤਮਾ ਨਹੀਂ ਤਾਂ ਫਿਰ ਜ਼ਿਕਰ ਕਿਉਂ, ਜੇ ਪਰਮਾਤਮਾ ਹੈ ਤਾਂ ਫਿਰ ਫਿਕਰ ਕਿਉਂ। ਸੋ ਜਦ ਅਸੀਂ ਸਮਝਦੇ ਹਾਂ ਕਿ ਪਰਮਾਤਮਾ ਹੈ ਤਾਂ ਫਿਰ ਇਨਸਾਨ ਨੂੰ ਫਿਕਰ ਨਹੀਂ ਕਰਨਾ ਚਾਹੀਦਾ, ਕਿਉਂਕਿ ਫਿਰ ਜਿਸ ਰਸਤੇ 'ਤੇ ਉਹ ਪਰਮਾਤਮਾ ਨੇ ਤੁਹਾਨੂੰ ਚਲਾਉਣਾ ਹੈ ਉਹ ਸਹੀ ਹੀ ਹੋਵੇਗਾ। ਜੇਕਰ ਜ਼ਿੰਦਗੀ ਦੇ ਵਿੱਚ ਅੱਜ ਦੁੱਖ ਆ ਰਹੇ ਆ ਤਾਂ ਇਹਦੇ ਪਿੱਛੇ ਵੀ ਕੋਈ ਵਜ੍ਹਾ ਹੋਵੇਗੀ, ਕਿਉਂਕਿ ਪਰਮਾਤਮਾ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ, ਉਹ ਚੰਗਾ ਹੀ ਕਰਦਾ ਹੈ। ਸੋ ਇਸ ਕਰਕੇ ਵਿਸ਼ਵਾਸ ਰੱਖੋ, ਸੇਵਾ ਕਰੋ, ਚੰਗਾ ਕਰਮ ਕਰੋ। ਚੰਗੇ ਕਰਮ, ਸੇਵਾ, ਇਹ ਇੱਕ ਇਨਸਾਨ ਦੀ ਜ਼ਿੰਦਗੀ ਨੂੰ ਬਦਲਦੇ ਆ। ਸੋ ਦੇਖਿਆ ਹੋਵੇਗਾ ਕਈ ਵਾਰ ਕੋਈ ਇਨਸਾਨ ਜਿਹਨੇ ਕਿ ਕਦੇ ਕੋਈ ਚੰਗਾ ਕਰਮ ਹੀ ਨਹੀਂ ਕੀਤਾ, ਬਹੁਤ ਮਾੜੇ ਕਰਮ ਕਰਦਾ ਆ ਗਿਆ, ਪਰ ਹੁਣ ਜਦੋਂ ਚੰਗਾ ਕਰਮ ਕਰਨਾ ਸ਼ੁਰੂ ਕੀਤਾ ਅਤੇ ਉਹਦੀ ਉਹ ਪਰਮਾਤਮਾ ਨੇ ਕਦਰ ਪਵਾ ਦਿੱਤੀ। ਸੋ ਇਹੋ ਜਿਹੇ ਬਹੁਤ ਇਨਸਾਨ ਸਾਨੂੰ ਆਪਣੇ ਆਸ-ਪਾਸ ਦੇਖਣ ਨੂੰ ਮਿਲਦੇ ਆ, ਉੱਥੋਂ ਸਿੱਖਿਆ ਲੈਣੀ ਚਾਹੀਦੀ। ਛੋਟੀ ਛੋਟੀ ਗੱਲ ਤੋਂ ਇਨਸਾਨ ਨੂੰ ਸਿੱਖਣਾ ਲੈ ਲੈਣੀ ਚਾਹੀਦੀ ਹੈ, ਜ਼ਿੰਦਗੀ ਵਿੱਚ ਉਹ ਗੱਲਾਂ ਨੂੰ ਲਾਗੂ ਕਰ ਲੈਣਾ ਚਾਹੀਦਾ, ਤਾਂ ਫਿਰ ਜ਼ਿੰਦਗੀ ਜਦੋਂ ਪਲਟਦੀ ਹੈ ਫਿਰ ਆਪ ਨੂੰ ਵੀ ਪਤਾ ਨਹੀਂ ਚੱਲਦਾ, ਕਿਉਂਕਿ ਮਾਲਕ ਦੀ ਕਿਰਪਾ ਹੀ ਜਦੋਂ ਹੁੰਦੀ ਹੈ ਤਾਂ ਫਿਰ ਇਨਸਾਨ ਨੂੰ ਸਮਝ ਵਿੱਚ ਨਹੀਂ ਆਉਂਦਾ ਕਿ ਕਦ ਮੇਰੇ ਨਾਲ ਕੀ ਉਹ ਪਰਮਾਤਮਾ ਨੇ ਕਰਤਾ। ਅਸੀਂ ਇੰਨੇ ਮਾੜੇ ਵਕਤ ਵਿੱਚ ਸੀ ਅਤੇ ਕਦ ਕੀ ਤੋਂ ਕੀ ਸਾਡਾ ਮੁਰਸ਼ਿਦ ਸਾਨੂੰ ਬਣਾ ਗਿਆ, ਸਾਨੂੰ ਆਪ ਨੂੰ ਸਮਝ ਨਹੀਂ ਆਈ। ਫਿਰ ਇਨਸਾਨ ਇਹੀ ਦੋ ਗੱਲਾਂ ਆਖਦਾ ਹੈ। ਸੋ ਇਸ ਕਰਕੇ ਵਿਸ਼ਵਾਸ ਭਰੋਸਾ ਹੋਣਾ ਜ਼ਰੂਰੀ ਹੈ, ਯਕੀਨ ਹੋਣਾ ਜ਼ਰੂਰੀ ਹੈ। ਜੇਕਰ ਸੇਵਾ ਕਰਦੇ ਹੋ ਤਾਂ ਯਕੀਨ ਰੱਖੋ ਕਿ ਅਸੀਂ ਸੇਵਾ ਕਰਦੇ ਹਾਂ ਤਾਂ ਉਹ ਸਾਨੂੰ ਸੁਣਦਾ ਹੈ, ਦੇਖਦਾ ਹੈ ਅਤੇ ਉਹ ਸਾਡੀਆਂ ਪਰੇਸ਼ਾਨੀਆਂ ਨੂੰ ਵੀ ਦੂਰ ਜ਼ਰੂਰ ਕਰੇਗਾ।
ਸੋ ਹੁਣ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਜੇਕਰ ਤੁਹਾਡੇ ਨਾਲ ਵੀ ਕੋਈ ਸ਼ਕਤੀ ਹੈ, ਤੁਸੀਂ ਸੇਵਾ ਕਰਨੀ ਸ਼ੁਰੂ ਕੀਤੀ ਆ ਤੇ ਤੁਹਾਨੂੰ ਕੋਈ ਨਾ ਕੋਈ ਸੰਕੇਤ ਉਹ ਪਰਮਾਤਮਾ ਦੇ ਰਿਹਾ। ਖਾਸ ਕਰਕੇ ਕੀ ਸੰਕੇਤ ਮਿਲਦਾ ਹੈ? ਜਿਹਦੇ ਨਾਲ ਕੋਈ ਦਿਵਯ ਸ਼ਕਤੀ ਹੁੰਦੀ ਹੈ। ਸੋ ਪੀਰਾਂ ਫਕੀਰਾਂ ਦਾ ਜਿਹਦੇ ਨਾਲ ਪਹਿਰਾ ਹੁੰਦਾ ਹੈ, ਉਹਨੂੰ ਖਾਸ ਕਰਕੇ ਅਸਲ ਇੱਕ ਸੱਚਾਈ ਦਾ ਜੋ ਸੰਕੇਤ ਹੈ ਉਹ ਅੰਮ੍ਰਿਤ ਵੇਲੇ ਮਿਲਦਾ ਹੈ। ਸੋ ਜੇਕਰ ਤੁਹਾਨੂੰ ਅੰਮ੍ਰਿਤ ਵੇਲੇ ਜਾਗ ਆਉਂਦੀ ਹੈ, ਸੋ ਤੁਹਾਨੂੰ ਕੋਈ ਉਠਾ ਰਿਹਾ ਆ, ਕੰਨ 'ਚ ਕੋਈ ਆਵਾਜ਼ ਮਾਰ ਰਿਹਾ ਜਾਂ ਕੋਈ ਘਰ ਦਾ ਮੈਂਬਰ ਹੀ ਦਿਸ ਰਿਹਾ ਆ ਕਿ ਉੱਠ, ਸੋ ਉੱਥੋਂ ਸਮਝ ਲੈਣਾ ਚਾਹੀਦਾ ਕਿ ਸਾਡਾ ਪਰਮਾਤਮਾ ਸਾਡੇ ਨਾਲ ਸਿੱਧਾ ਹੈ, ਸਾਡੇ ਨਾਲ ਪਰਮਾਤਮਾ ਦੀ ਕਿਰਪਾ ਹੈ, ਤਾਂ ਫਿਰ ਉਦੋਂ ਉੱਠ ਜਾਣਾ ਚਾਹੀਦਾ। ਕਦੇ ਵੀ ਅਣਗਹਿਲੀ ਨਹੀਂ ਕਰਨੀ ਚਾਹੀਦੀ, ਉਸ ਸਮੇਂ ਨੂੰ ਸੰਭਾਲ ਲੈਣਾ ਚਾਹੀਦਾ। ਇੱਕ ਨੀਂਦ ਹੈ ਜੋ ਬਹੁਤ ਜ਼ੋਰ ਉਸ ਟਾਈਮ ਪਾਉਂਦੀ ਆ, ਕਿਉਂਕਿ ਕਾਲ ਕਦੇ ਨਹੀਂ ਚਾਹੁੰਦਾ ਕਿ ਇਹ ਇਨਸਾਨ ਕਿਤੇ ਪਾਰ ਲੱਗ ਸਕੇ, ਸੋ ਇਹਦੇ 'ਤੇ ਕਿਰਪਾ ਹੋ ਸਕੇ। ਸੋ ਇਸ ਕਰਕੇ ਤੁਸੀਂ ਉਹ ਕਾਲ ਨੂੰ ਹਰਾਉਣਾ ਹੈ, ਸੋ ਆਪਣੇ ਪਰਮਾਤਮਾ ਦੀ ਆਵਾਜ਼ ਨੂੰ ਸੁਣਨਾ ਹੈ, ਸਮਝਣਾ ਹੈ। ਉੱਠ ਕੇ ਯਕਦਮ ਬੈਠ ਜਾਵੋ ਤਾਂ ਫਿਰ ਦੇਖੋਗੇ ਨੀਂਦ ਆਪਣੇ ਆਪ ਗਾਇਬ ਹੋ ਜਾਵੇਗੀ। ਸੋ ਬਹੁਤ ਹੀ ਵੱਡਾ ਸੰਕੇਤ ਹੈ ਜਿਹਨੂੰ ਪਰਮਾਤਮਾ ਆਪ ਉਠਾਉਂਦਾ ਹੈ, ਜਿਹਦੇ ਨਾਲ ਕੋਈ ਸ਼ਕਤੀ ਹੈ, ਜਿਹਦੇ ਨਾਲ ਪੀਰਾਂ ਫਕੀਰਾਂ ਦਾ ਪਹਿਰਾ ਹੈ। ਸੋ ਉਹਨੂੰ ਫਿਰ ਅੰਮ੍ਰਿਤ ਵੇਲੇ ਸੰਕੇਤ ਮਿਲਦਾ ਹੈ ਕਿ ਯਕਦਮ ਜਾਗ ਅੰਮ੍ਰਿਤ ਵੇਲੇ ਹੀ ਆਉਂਦੀ ਆ। ਦੋ ਵਜੇ ਤੋਂ ਬਾਅਦ ਜਿਹੜੀ ਜਾਗ ਆਉਣੀ, ਸਮਝ ਲੈਣਾ ਕਿ ਉਹ ਪਰਮਾਤਮਾ ਤੁਹਾਨੂੰ ਸੰਕੇਤ ਦੇ ਰਿਹਾ ਆ ਕਿ ਇਹ ਇਨਸਾਨ ਉੱਠ ਕੇ ਭਜਨ ਬੰਦਗੀ ਕਰੇ। ਸੋ ਉਸ ਵੇਲੇ ਦੀ ਕੀਤੀ ਭਜਨ ਬੰਦਗੀ ਬਹੁਤ ਹੀ ਫਲ ਦਿੰਦੀ ਹੈ। ਸੋ ਬਹੁਤ ਹੀ ਕਰਮਾਂ ਵਾਲਾ ਉਹ ਦਿਨ ਹੁੰਦਾ ਹੈ ਜਦੋਂ ਤੋਂ ਪਰਮਾਤਮਾ ਕਿਰਪਾ ਕਰਨੀ ਸ਼ੁਰੂ ਕਰਦਾ ਹੈ ਅਤੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਆ। ਹੁਣ ਇਹਨਾਂ ਸੰਕੇਤਾਂ ਨੂੰ ਤੁਸੀਂ ਸਮਝਣਾ ਜਾਂ ਨਾ ਸਮਝਣਾ, ਇਹ ਤੁਹਾਡੀ ਮਰਜ਼ੀ ਹੈ। ਸੋ ਇਹ ਸੰਕੇਤ ਨੂੰ ਸੁਣ ਕੇ, ਦੇਖ ਕੇ ਕਦੇ ਵੀ ਅਣਦੇਖਾ ਨਹੀਂ ਕਰਨਾ। ਇਹਨੂੰ ਜ਼ਿੰਦਗੀ ਦੇ ਜੇਕਰ ਪੰਨਿਆਂ ਨੂੰ ਬਦਲਣਾ ਹੈ ਤੇ ਇਹ ਸੰਕੇਤਾਂ ਨੂੰ ਸਮਝਣਾ ਪਵੇਗਾ ਤੇ ਇਸ ਵੇਲੇ ਨੂੰ ਸੰਭਾਲਣਾ ਪਵੇਗਾ, ਜੇਕਰ ਜ਼ਿੰਦਗੀ 'ਚ ਕੁਛ ਚਾਹੁੰਦੇ ਹੋ।